Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਤੇ ਹੁਣੇ ਹੁਣੇ ਮੈਂ ਜਿਹੜਾ ਪਹਿਲਾ ਵਲੌਗ ਸ਼ਾਇਦ ਤੁਹਾਡੇ ਕੋਲ ਅੱਜ ਆਊ, ਪਤਾ ਨਹੀਂ, ਅਪਲੋਡ ਕਰਨ ਵਾਲਾ ਆਇਆ, ਪਤਾ ਨਹੀਂ ਕੀ ਹੋਇਆ, ਨੈੱਟ ਬਹੁਤ ਸਲੋ ਚੱਲਦਾ। ਇੱਕ ਮੇਰੇ ਕੋਲ ਏਅਰਟੈਲ ਦੀ ਸਿਮ ਆ, ਇੱਕ ਪਤਾ ਨਹੀਂ ਆਈਡੀਆ ਦੀ ਆ, ਪਤਾ ਨਹੀਂ, ਦੋਨੋਂ ਨੈੱਟ ਬਹੁਤ ਸਲੋ ਚੱਲਦੇ ਆ। ਮੈਂ ਵਾਈਫਾਈ ਵੀ ਛੱਡੀ ਆ, ਪਤਾ ਨਹੀਂ ਚੱਲਦਾ ਹੀ ਨਹੀਂਗਾ। ਹੌਟਸਪੌਟ ਔਨ ਕੀਤਾ, ਪਤਾ ਨਹੀਂ ਚੱਲਦਾ ਨਹੀਂਗਾ। ਤੇ ਹਾਂਜੀ, ਚਲੋ ਕੋਈ ਗੱਲ ਨਹੀਂ, ਉਹ ਵਾਲੇ ਵਲੌਗ the and ਹੁਣੇ ਹੀ ਕੀਤਾ ਤੇ ਹੁਣੇ ਹੀ ਆਪਾਂ ਦੂਸਰਾ ਵਲੌਗ ਸ਼ੁਰੂ ਕਰ ਲਿਆ, ਕਿਉਂਕਿ ਉਹਦੇ ਵਿੱਚ ਕੋਈ ਕੰਮ ਕਰਨੀ ਸੀ। ਉਹਨੂੰ ਵਲੌਗ ਤਾਂ ਕਹਿ ਨਹੀਂ ਸਕਦੇ ਆਪਾਂ, ਖਬਰਸਾਰ ਦਿੱਤੀ ਸੀ ਆਪਣੀ, ਤੁਹਾਡੀ ਲਈ ਸੀ ਤੇ ਆਪਣੀ ਦਿੱਤੀ ਸੀ, ਕਿਉਂਕਿ ਤੁਹਾਨੂੰ ਮਿਲਣਾ ਬਹੁਤ ਜ਼ਰੂਰੀ ਆ, ਹਨਾ। ਤੁਹਾਡੇ ਤੋਂ ਬਿਨਾਂ ਆਪਾਂ ਜ਼ੀਰੋ ਆ। ਜੇ ਤੁਸੀਂ ਨਾਲ ਹੋ ਤੇ ਫਿਰ ਆਪਾਂ ਹੀਰੋ ਆ, ਨਹੀਂ ਤਾਂ ਫਿਰ ਆਪਾਂ ਜ਼ੀਰੋ ਆ। ਠੀਕ ਹੈ ਜੀ। ਤੇ ਚਲੋ ਜੀ, ਮੈਂ ਹੁਣ ਸਬਜ਼ੀ ਨੂੰ ਤੜਕਾ ਲਾਉਣਾ। ਟਰਾਈਪੋਡ ਨੂੰ ਆਪਾਂ ਲਾ ਲੈਂਦੇ ਆ, ਫੋਨ ਨੂੰ ਲਾ ਲੈਂਦੇ ਆ ਟਰਾਈਪੋਡ ਤੇ। ਦਿਮਾਗ ਹਿੱਲ ਗਿਆ, ਸੱਚੀ ਹਿੱਲਿਆ ਹੋਇਆ ਤਾਂ। ਤੇ ਮੈਂ ਠੰਡ, ਉਹ ਹੱਸਦੇ ਆ, ਹੱਸੀ ਜਾਓ ਮੇਰੇ ਤੇ ਤੁਸੀਂ।
ਟਰਾਈ ਬੋਟੀ ਇੱਕ ਟੱਕ ਦੇ ਮੇਰੇ ਕੋਲ।
ਟਰਾਈਪੋਡ ਹੈਗਾ ਮੇਰੇ,
ਟਰਾਈ ਬੋਟੀ ਇੱਕ ਟੱਕ ਦੇ ਮੇਰੇ ਕੋਲ।
ਟਰਾਈਪੋਡ ਦੀ ਇੱਕ ਟੰਗ ਜ਼ਹਿਰ ਲਈ ਫਿਰਦਾ। ਇਹ ਰੱਖ ਦੇ ਯਾਰ ਇਹਨੂੰ ਆਪਾਂ ਹੁਣ।
ਹਾਂ ਕਰਾ
ਹਟ ਜਾ, ਲੱਗੂਗਾ ਇਹ ਤਾਂ ਨਾ ਕਰਿਆ ਕਰ ਤੂੰ, ਮੈਨੂੰ ਤੰਗ ਵੱਧ ਕਰਦਾ।
ਹੁਣ ਤਾਂ ਕਰੂਗਾ। ਹੋ ਗਿਆ, ਹੋ ਗਈਆਂ ਨੇ ਛੁੱਟੀਆਂ।
ਨਹੀਂ ਨਹੀਂ, ਤੰਗ ਨਹੀਂ ਕਰਦਾ। ਚੁੱਪ। ਹਾਂਜੀ, ਤੇ ਹੋਰ ਸੁਣਾਓ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਤੁਸੀਂ? ਤੇ ਮੈਂ ਹੁਣੇ ਹੁਣੇ ਬਲੌਗ the and ਕਰਿਆ ਤੇ ਹੁਣੇ ਹੁਣੇ ਹੀ ਬਲੌਗ ਦੁਬਾਰਾ ਸ਼ੁਰੂ ਕਰ ਲਿਆ।
ਤੂੰ ਨੇ ਕਿੱਦਾਂ
ਮੈਂ ਉਦੋਂ ਕਿਹਾ ਮੈਨੂੰ ਭੁੱਖ ਲੱਗੀ ਆ, ਮੈਂ ਖਾਧਾ ਕੁਛ ਨਹੀਂਗਾ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਸਬਜ਼ੀ ਰੋਟੀ ਖਾ ਲਾਂਗੇ। ਮੈਨੂੰ ਡਾਕਟਰ ਨੇ ਕਿਹਾ ਵੀ ਰੋਟੀ ਜਿਹੜੀ ਆਪਾਂ ਜਲਦੀ ਖਾਣੀ ਆ, ਡਿਨਰ, ਹਾਂ ਡਿਨਰ ਜਲਦੀ ਕਰਨਾ ਐਂਡ ਘੱਟ ਖਾਣਾ।
ਕੱਟ ਖਾਣੀ ਆ, ਕੱਟ। ਹਾਂ, ਚਾਹ ਦੀ ਨਹੀਂ ਪੀਣੀ ਜਿਹੜੀ ਇਹਨਾਂ ਦੀ ਪੱਟੀ ਮੰਗਵਾ ਲਈ ਆ। ਇਹ ਲਸਾ ਇਹਨਾਂ ਦਾ
ਓਏ ਚੱਲ ਚੱਲ।
ਹਾਂ
ਲਸਾ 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 ਹੀ ਆ ਇਹਨਾਂ ਦਾ।
ਬਾਏ।
ਵੀਡੀਓ ਮੈਂ ਪਤਾ ਨਹੀਂ ਹੁਣ ਮੈਨੂੰ ਵੀਡੀਓ ਦੀ ਟੈਨਸ਼ਨ ਆ ਵੀ ਅਪਲੋਡ ਹੁੰਦੀ ਆ ਜਾਂ ਨਹੀਂ। ਚਲੋ ਕੋਈ ਗੱਲ ਨਹੀਂ।
ਆ ਬੱਦਲ ਜਿਹਾ ਫੇਰ ਆ ਇੱਧਰ ਉੱਠਦਾ।
ਹੁਣ ਤੁਸੀਂ ਕਿਹਨੇ ਹੋ?
ਹਾਏ ਮੈਂ ਅੱਖਾਂ 'ਚ ਪਿਆਜ਼ ਪੈਂਦਾ।
ਬੱਦਲਾਂ ਕਰਕੇ ਹੀ ਆ।
ਮੈਂ ਤਾਂ ਬਸ ਠੀਕ ਆ, ਠੀਕ ਆ।
ਹੁਣ ਤੁਸੀਂ ਕਿਹਨੇ ਹੋ?
ਵੀਰੇ ਨੇ ਆ ਜਾਣਾ ਸੱਤ ਵਜੇ ਨਾਲ, ਰੋਟੀ ਬਣਾ ਲੈਣ ਦੇ।
ਕਿੰਨੇ ਕੁ ਪਰਸੈਂਟ?
ਮੈਂ ਤਾਂ ਮੇਰੇ ਖਿਆਲ ਅੱਧਾ ਘੰਟਾ ਸਾਰਾ ਤਾਂ ਲਾਤਾ ਫੋਨ ਤੇ।
ਉਹ ਤੇ ਬਾਹਰ ਦੇਖ ਲੈ ਨਿਕਲਿਆ।
ਛੁੱਟੀਆਂ ਛੁੱਟੀਆਂ ਛੁੱਟੀਆਂ।
ਆ ਇੱਧਰੋਂ ਸਰੋਂ ਦਾ ਤੇਲ ਕਿੱਥੇ ਆ? ਯਾਰ ਕਿੱਥੇ ਗਿਆ?
ਮੈਂ ਲੈ ਕੇ
ਤੁਸੀਂ ਉਹ ਇੱਥੇ ਹੈ ਨਾ, ਆ ਲੈ ਕੇ ਆਇਓ। ਸਰੋਂ ਤੇਲ 'ਚ ਬਣਾਉਣੇ ਪੇਠੇ ਸਬਜ਼ੀ ਆਪਾਂ। ਇੰਡਕਸ਼ਨ ਤੇ ਮੈਂ ਦੁੱਧ ਰੱਖਤਾ ਗਰਮ ਹੋਣਾ।
ਪਾਂਦਾ ਚ।
ਮੈਂ ਪਾਉਣੀ ਕਾਹਨੂੰ, ਪਹਿਲਾਂ ਬਥੇਰਾ ਕੰਮ ਕਰ ਲਿਆ।
ਇਹਨਾਂ ਨੂੰ ਆਏ ਵਿਚਾਰ ਰੋਟੀ ਤਾਂ ਬਣਦੀ, ਹੋਰ ਕਿਤੇ ਰੋਟੀ ਤੋਂ ਵੀ ਜਵਾਬ ਜਿਹਾ ਹੋ ਜੂ। Thank you.
ਸੋਲਾਂ ਸਾਲ ਦੀ ਕੁੜੀ ਬਣ ਗਈ।
ਕਿਵੇਂ?
ਪਤਲੀ ਹੋ ਗਈ।
ਪਤਲੀ ਹੋ ਗਈ? ਹਾਂ, ਮੈਂ ਮੇਰਾ weight ਘਟ ਗਿਆ ਹੁਣ, ਮੈਨੂੰ ਆਪਣੇ ਆਪ ਲੱਗੀ ਜਾਂਦਾ ਮੇਰੀਆਂ ਬਾਹਾਂ ਪਤਲੀ ਹੋ ਗਈਆਂ, ਮੇਰੇ ਹੱਥ ਪਤਲੇ ਪਤਲੇ ਹੋ ਗਏ, ਪਤਲੀ ਹੋ ਗਈ ਮੈਂ ਸੱਚੀ। ਆਹ ਚੀਜ਼ ਮੇਰੀ ਸਾਰੀ ਪਤਲੀ ਹੋ ਗਈ।
ਫੋਰਟੀ ਸਾਲ ਤੋਂ ਸੋਲਾਂ ਸਾਲ
ਥੋੜੀ ਜਿਹੀ ਵੀ ਸਿਹਤ ਬਣਦੀ ਹੈ ਨਾ, ਉਦੋਂ ਹੀ ਆਪਾਂ ਬਿਮਾਰ।
ਉਹਦਾ ਹੀ ਬਿਮਾਰ ਇਹਨਾਂ ਦੀ ਸਿਹਤ ਬਣਨ ਵਾਲੀ ਨਹੀਂ ਆ।
ਚਲੋ ਸਿਹਤ ਬਣਾ ਕੇ ਕੀ ਲੈਣਾ, ਤੰਦਰੁਸਤ ਰਹਿਣਾ ਚਾਹੀਦਾ।
ਪਾਣੀ ਦੀ ਕਮੀ ਹੋ ਜਾਂਦੀ ਆ।
ਕੋਈ ਗੱਲ ਨਹੀਂ, ਪਾਣੀ ਦੀ ਕਮੀ ਆਪਾਂ ਪੂਰੀ ਕਰ ਲੈਣੀ। ਓਏ ਹੋਏ, ਪਿਆਰ ਆ ਗਿਆ ਜਾਨ।
ਗਰਮੀਆਂ ਚ ਐਤਕੀ ਵਾਧਾ ਹੋ ਲੱਗਿਆ ਪਿਆ।
ਇਹਨੂੰ ਕਹਿ ਦਿੰਦੇ ਮੈਂ ਪਿਆਰ ਦੀ ਮਤਲਬ ਹੀ ਆ।
ਫਰਿੱਜ ਉਹ ਸਾਫ਼ ਕਰਨ ਵਾਲੀ ਆ,
ਹੂੰ।
ਕੱਲ ਝਾੜੂ ਪੋਚਾ ਮੈਂ ਲਗਾਉਂਦਾ।
ਪਰ ਮੈਂ ਨਾਂ ਨਹੀਂ ਲੈਣਾ, ਮੇਰੇ ਗਾਲਾਂ ਪੈ ਜਾਂਦੀਆਂ ਨੇ ਫਿਰ।
ਕੀ
ਇਹ ਕਹਿੰਦੇ ਪਹਿਲਾਂ ਕੰਮ ਹੀ ਕਰ ਲੈ,
ਕੀ ਮੈਂ ਲਾਉ ਨਹੀਂ ਲੈਣਾ
ਕੰਮ ਦਾ ਵੀ ਆਹ ਕਰਨ ਵਾਲਾ ਆਹ ਕਰਨ ਵਾਲਾ ਨਹੀਂ, ਫਰਿੱਜ ਜ਼ਿਆਦਾ ਜ਼ਰੂਰੀ ਆ ਸਾਫ਼ ਕਰਨ ਵਾਲੀ।
ਔਰ ਕੰਮ ਦਾ ਨਾਂ ਨਾ ਫਿਰ ਤੂੰ ਠੀਕ ਨਹੀਂ ਰਹਿੰਦਾ ਭਾਈ।
ਹੋ ਜੋ ਹੌਲੀ ਹੌਲੀ।
ਤੇ ਲਓ ਜੀ, ਇੱਥੇ ਆਪਾਂ ਲਾ ਦਾਂਗੇ ਤੜਕਾ। ਮੈਂ ਤੜਕਾ ਕੱਟਦੀ ਸੀ ਤੇ ਵੀਡੀਓ ਜ਼ਿਆਦਾ ਨਾ ਲੰਬੀ ਬਣ ਗਈ ਸੀ, ਤਾਂ ਕਰਕੇ ਮੈਂ ਨਾ ਫਾਸਟ ਕਰਤੀ। ਅਤੇ ਉੱਦਾਂ ਇੱਕ ਮੈਂ ਕੰਮ ਕਰਦੀ ਸੀਗੀ, ਬਟ ਮੇਰੇ 'ਚ ਹਿੰਮਤ ਹੈ ਨਹੀਂ ਸੀ, ਪਰ ਮੈਂ ਕੰਮ ਨਹੀਂ ਛੱਡਿਆ ਗਾ, ਤਾਂ ਨਾ ਹੀ ਛੱਡਣਾ ਚਾਹੀਦਾ। ਅਤੇ ਫਿਰ ਆਪਾਂ ਜ਼ਿਆਦਾ ਮੰਜੇ ਨਾਲ ਲੱਗ ਜਾਂਦੇ ਹਾਂ, ਅਤੇ ਨਹੀਂ ਆਪਾਂ ਜਿੰਨਾ ਟਾਈਮ ਮੈਂ ਕਿਚਨ 'ਚ ਰਹਿੰਦੀ ਹਾਂ, ਉਨਾ ਟਾਈਮ ਮੈਂ ਆਪਣੀ ਬਿਮਾਰੀ ਨੂੰ ਭੁੱਲੀ ਰਹਿੰਦੀ ਹਾਂ ਹੈ ਨਾ, ਵੀ ਮੇਰਾ ਕੀ ਦੁਖਦਾ ਆ। ਅਤੇ ਖਾਣਾ ਬਣਾ ਕੇ ਦੇਣਾ ਇੱਕ ਮੇਰੀ ਡਿਊਟੀ ਹੈ, ਅਤੇ ਉਹ ਮੈਂ ਬਣਾ ਕੇ ਦੇਣਾ ਹੀ ਦੇਣਾ ਹੈ ਨਾ, ਕਿਉਂਕਿ ਮੇਰੇ ਸਾਡੇ ਘਰ ਦੇ ਵਿੱਚ ਮੇਰੇ ਤੋਂ ਇਲਾਵਾ ਹੋਰ ਕਿਸੇ ਨੂੰ ਜ਼ਿਆਦਾ ਕੁਕਿੰਗ ਨਹੀਂ ਆਉਂਦੀ। ਅਤੇ ਜੇ ਆਉਂਦੀ ਹੈ ਤਾਂ ਬਸ ਵੱਡੇ ਬੇਟੇ ਨੂੰ ਚੌਲ ਵਗੈਰਾ ਬਣਾਉਣੇ ਆਉਂਦੇ ਆ, ਜਾਂ ਹੈ ਨਾ ਉਹ ਕੀ ਬਣਾ ਲੈਂਦਾ ਆ ਉਹ, ਬਸ ਆਪਦਾ ਚਾਟ ਵਗੈਰਾ ਬਣਾ ਲੈਂਦਾ ਆ, ਹੋਰ ਕੁਛ ਨਹੀਂ ਆਉਂਦਾ ਗਾ ਇਹਨਾਂ ਨੂੰ ਬਣਾਉਣਾ। ਸਬਜ਼ੀ ਸੁਬਜ਼ੀ ਬਿਲਕੁਲ ਨਹੀਂ ਬਣਾਉਣੀ ਆਉਂਦੀ ਹੈਗੀ। ਮੈਂ ਇਹਨਾਂ ਨੂੰ ਕਹਿੰਦੀ ਵੀ ਹੁੰਦੀ ਹਾਂ ਵੀ ਬਣਾਉਣੀ ਸਿੱਖ ਲਓ ਤੁਸੀਂ ਹੈ ਨਾ, ਬਟ ਇਹਨਾਂ ਕੋਲ ਟਾਈਮ ਨਹੀਂ ਹੁੰਦਾ। ਅਤੇ ਬੱਚੇ ਜੁਝਾਰ ਹਾਲੇ ਛੋਟਾ ਆ, ਵੱਡਾ ਬੇਟਾ ਘਰ ਨਹੀਂ ਹੁੰਦਾ ਗਾ, ਤਾਂ ਸਿੱਖਣੀ ਕਿਹਨੇ ਆ ਹੈ ਨਾ। ਅਤੇ ਇੱਥੇ ਮੈਂ ਪੇਠੇ ਦੀ ਸਬਜ਼ੀ ਨੂੰ ਤੜਕਾ ਲਾਉਂਦੀ ਸੀਗੀ, ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਹੀ ਆ। ਅਤੇ ਨਾਲ ਦੀ ਨਾਲ ਹੀ ਹੁਣ ਮੈਂ ਤੜਕਾ ਲਾ ਕੇ ਪਿਆਜ਼ ਭੁੰਨ ਕੇ ਅਤੇ ਵਿੱਚ ਮੈਂ ਪਾਤੀ ਸੀ ਸਬਜ਼ੀ। ਲੂਣ ਮਿਰਚ ਆਪਾਂ ਬਾਅਦ 'ਚ ਪਾਵਾਂਗੇ। ਅਤੇ ਨਾਲ ਦੀ ਨਾਲ ਮੈਂ ਆਟਾ ਗੁੰਨਣ ਲੱਗ ਗਈ ਸੀਗੀ। ਅਤੇ ਆਟਾ ਮੈਂ ਨਾ ਆਟਾ ਅਤੇ ਸਬਜ਼ੀ ਮੈਂ ਜ਼ਿਆਦਾਤਰ ਸਵੇਰ ਕਰਕੇ ਜ਼ਿਆਦਾ ਕਰਦੀ ਹੁੰਦੀ ਹਾਂ, ਸ਼ਾਮ ਨੂੰ ਵੀ ਹੈ ਨਾ ਸਵੇਰੇ ਮੇਰੇ ਤੋਂ ਉੱਠਿਆ ਨਹੀਂ ਜਾਂਦਾ ਹੈਗਾ ਜਲਦੀ, ਪਤਾ ਨਹੀਂ ਤਾਂ ਹੈ ਨਾ ਆਪਾਂ ਮੈਡੀਸਨ ਲੈਂਦੇ ਹਾਂ ਉਹਦੇ ਨਾਲ ਹੈ ਨਾ ਨੀਂਦ ਆ ਜਾਂਦੀ ਆ, ਅਤੇ ਪਤਾ ਨਹੀਂ ਤਾਂ ਕਮਜ਼ੋਰੀ ਆ, ਮੇਰੇ ਤੋਂ ਜਲਦੀ ਨਹੀਂ ਉੱਠਿਆ ਜਾਂਦਾ ਹੈਗਾ। ਬਸ ਮੈਂ ਛੇ ਕੁ ਵਜੇ ਮਸਾਂ ਹੀ ਵੀ ਮਤਲਬ ਵੀ ਹੁਣ ਟਾਈਮ ਹੋ ਗਿਆ ਅਤੇ ਹੁਣ ਤਾਂ ਉੱਠਣਾ ਹੀ ਪੈਣਾ ਹੈ ਨਾ, ਬੱਚਿਆਂ ਨੇ ਸਕੂਲੇ ਜਾਣਾ ਆ, ਤਾਂ ਉੱਠਦੀ ਹਾਂ। ਅਤੇ ਜੁਝਾਰ ਨੂੰ ਤਾਂ ਹੁਣ ਛੁੱਟੀਆਂ ਆ ਹੈ ਨਾ, ਜੁਝਾਰ ਤਾਂ ਹੁਣ ਘਰੇ ਹੀ ਆ, ਪਤਾ ਨਹੀਂ ਸ਼ਾਇਦ ਇੱਕ ਤਰੀਕ ਤੱਕ ਘਰੇ ਆ, ਉਹਦੇ ਪੇਪਰ ਖਤਮ ਹੋ ਗਏ, ਉਹ ਤਾਂ ਘਰੇ ਆ, ਉਹਦੀ ਤਾਂ ਕੋਈ ਟੈਨਸ਼ਨ ਹੈ ਨਹੀਂ ਗੀ, ਪਰ ਫਿਰ ਵੀ ਬੱਚੇ ਨੇ ਰੋਟੀ ਤਾਂ ਖਾਣੀ ਹੁੰਦੀ ਆ ਹੈ ਨਾ।
ਭੁੱਖ ਤਾਂ ਲੱਗਦੀ ਹੋਈ ਆ। ਅਤੇ ਇੱਥੇ ਸਬਜ਼ੀ ਆਪਣੀ ਜਿਹੜੀ ਹੈ ਨਾ, ਮੈਂ ਦੇਖਦੀ ਸੀਗੀ ਰਿੱਝ ਗਈ ਸੀ, ਲੂਣ ਮਿਰਚ ਪਾਉਣਾ ਇਹਦੇ ਵਿੱਚ ਹੁਣ। ਅਤੇ ਇਹਨੂੰ ਮੈਂ ਦੇਖਦੀ ਸੀਗੀ ਵੀ ਹੁਣ ਰਿੱਝ ਗਈ ਆ। ਇਹਨੇ ਪਾਣੀ ਜਿਹਾ ਛੱਡਤਾ ਸੀਗਾ, ਮੈਂ ਦੋ ਤਿੰਨ ਕੁ ਮਿੰਟ ਹੋਰ ਖੁੱਲ੍ਹੀ ਜਿਹੀ ਛੱਡ ਕੇ ਰਿੰਨ ਲਿਆ ਸੀਗਾ। ਇੱਧਰ ਦੁੱਧ ਬਣ ਗਿਆ। ਲਓ ਜੀ, ਸਬਜ਼ੀ ਆਪਣੀ ਬਣ ਗਈ, ਬਟ ਇਹਨੇ ਪਾਣੀ ਛੱਡਤਾ ਥੋੜ੍ਹਾ ਜਿਹਾ। ਇਹਨੂੰ ਖੁੱਲ੍ਹਾ ਛੱਡ ਕੇ ਰਿੰਨਦੇ ਆ, ਇੰਡਕਸ਼ਨ 'ਤੇ ਰੱਖਦੇ ਆ, ਉੱਧਰ ਰਿੱਝ ਜੂਗੀ। ਕਲਰ ਤਾਂ ਬਹੁਤ ਵਧੀਆ ਆਇਆ।
ਲਾਤੀ ਜਾਣੀ ਆ ਗਾਂ ਤੇਰੇ ਨੂੰ।